ਭੋਲੀ ਜਾਤ ਤੇ ਹੁੰਦੀ ਆ ਕਬੂਤਰਾਂ ਦੀ, ਤੇ ਖਚਰਾ ਪੰਛੀ ਨਹੀਂ ਕੋਈ ਕਾਂ ਜੈਸਾ। ਹੁੰਦੇ ਸਿੰਬਲ ਦੇ ਰੁੱਖ ਵੀ ਬਹੁਤ ਉੱਚੇ, ਤੇ ਉੱਚਾ ਨਾਂ ਨਹੀਂ ਕੋਈ ਰੱਬ ਦੇ ਨਾਂ ਜੈਸਾ। ਦੁੱਧ ਰਿੜਕੇ ਨੇ ਸੱਤ ਸਮੁੰਦਰਾਂ ਦੇ, ਤੇ ਦੁੱਧ ਹੈ ਨਹੀਂ ਕਪਲਾ ਗਾਂ ਜੈਸਾ। ਭਾਵੇਂ ਦਰਖਤ ਉੱਗਦੇ ਬਹੁਤ ਚੰਗਿਆੜਿਆ ਵੇ, ਤੇ ਨਸ਼ਾ ਹੈ ਨਹੀਂ ਮਾਂ ਦੀ ਛਾਂ ਜੈਸਾ। ਉਹਨਾਂ ਦੇ ਬੋਲ ਸੀ। ਐ ਧੋਤੇ ਤੇਰੇ ਪੋਤੜੇ ਬਥੇਰੀ ਪੂੰਜੀ ਗੰਦਗੀ, ਵੇ ਬੁੱਢੀ ਹੋ ਕੇ ਕਰਾਂ ਤੇਰੀ ਜ਼ਿੰਦਗੀ ਲਈ ਬੰਦਗੀ। ਤੈਂ ਮੇਰੀ ਗੋਦੀ 'ਚ ਬਥੇਰਾ ਮੌਜ ਮਾਣੀ, ਹੈ ਮਾਵਾਂ ਕੋਲੋਂ ਦੁੱਧ ਚੁੰਘ ਕੇ ਵੇ ਲੋਕੋ ਪੁੱਤ ਨਹੀਂ ਭਲਾਉਂਦੇ ਕਈ ਪਾਣੀ, ਵੇ ਮਾਵਾਂ ਕੋਲੋਂ ਦੁੱਧ ਚੁੰਘ ਕੇ।
ਹਾਂਜੀ, ਤੁਸੀਂ ਵੇਖ ਰਹੇ ਹੋ Fikarmand media ਤੇ ਮੈਂ ਤੁਹਾਡਾ ਆਪਣਾ ਗੁਰਚਰਨ ਸਿੰਘ ਰਾਜੂ। ਸੋ Fikarmand media ਦਾ ਪ੍ਰੋਗਰਾਮ ਜ਼ਿੰਦਗੀ ਤੇ ਗੱਲਾਂ। ਸੋ ਜ਼ਿੰਦਗੀ ਤੇ ਗੱਲਾਂ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਤੁਹਾਡੇ ਨੂੰ ਕਿਸੇ ਨਾ ਕਿਸੇ ਮਹਾਨ ਸ਼ਖਸੀਅਤ ਨਾਲ ਤੁਹਾਡੀ ਜਿਹੜੀ ਮੁਲਾਕਾਤ ਆ ਜਾਂ ਇੰਟਰਵਿਊ ਕਰਵਾਉਂਦੇ ਰਹਿੰਦੇ ਹਾਂ। ਸੋ ਪੰਜਾਬ ਪੰਜ ਦਰਿਆਵਾਂ ਦੀ ਧਰਤੀ, ਰਿਸ਼ੀਆਂ ਮੁਨੀਆਂ ਪੀਰਾਂ ਪੈਗੰਬਰਾਂ ਸੂਰਬੀਰ ਯੋਧਿਆਂ ਸ਼ਹੀਦਾਂ ਤੇ ਅਵਤਾਰਾਂ ਦੀ ਧਰਤੀ। ਸੋ ਪੰਜਾਬ ਦੀ ਮਿੱਟੀ ਨੇ, ਪੰਜਾਬ ਨੇ ਬੜੇ ਫਨਕਾਰ ਪੈਦਾ ਕੀਤੇ ਨੇ, ਚਾਹੇ ਉਹ ਕਬੱਡੀ ਦਾ ਖੇਤਰ ਹੋਵੇ, ਗੀਤਕਾਰੀ ਦਾ ਹੋਵੇ, ਸਾਹਿਤਕਾਰੀ ਦਾ ਹੋਵੇ, ਗਾਇਕੀ ਦਾ ਹੋਵੇ, ਹਰ ਖੇਤਰ ਦੇ ਵਿੱਚ ਪੰਜਾਬ ਦੇ ਨੌਜਵਾਨਾਂ ਨੇ, ਪੰਜਾਬੀਅਤ ਨੇ, ਪੰਜਾਬ ਨੇ ਮੱਲਾਂ ਮਾਰੀਆਂ, ਚਾਹੇ ਉਹ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਹੋਵੇ। ਸੋ ਜਿਹੜੀ ਅੱਜ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ, ਉਹ ਪੰਜਾਬ ਦੇ ਮਹਾਨ ਲੋਕ ਗਾਇਕ, ਜਾਣੀ ਕਿ ਜਿਨ੍ਹਾਂ ਤੇ ਉਹਨਾਂ ਦੀਆਂ ਤਕਰੀਬਨ ਮਾਰਕੀਟ ਦੇ ਵਿੱਚ 15-20 ਕੈਸਟਾਂ ਆ ਚੁੱਕੀਆਂ, ਤੇ ਜਦੋਂ ਵੀ ਅਸੀਂ ਉਹਨਾਂ ਦੇ ਗੀਤ ਦਾ ਨਾਂ ਲੈਂਦੇ ਹਾਂ ਤਾਂ ਫਿਰ ਆਪ ਮੁਹਾਰੇ ਜਿਹੜਾ ਸਾਡੇ ਬੁੱਲ੍ਹਾਂ ਦੇ ਉੱਤੇ, ਦਿਲ ਤੇ ਦਿਮਾਗ ਦੇ ਵਿੱਚ ਉਹਨਾਂ ਦਾ ਨਾਮ ਆ ਜਿਹੜੇ ਐਟੋਮੈਟਿਕਲੀ ਆ ਜਾਂਦਾ। ਸੋ ਮੇਰੀ ਮੁਰਾਦ ਨੇ ਪੰਜਾਬ ਦੇ ਮਸ਼ਹੂਰ ਲੋਕ ਗਾਇਕ, ਦੁਗਾਣਾ ਗਾਇਕੀ ਦੇ ਬਾਦਸ਼ਾਹ, ਜਿਨ੍ਹਾਂ ਨੇ ਜਾਣੀ ਕਿ ਵੀ ਦਾਅਵਾ ਪੇਸ਼ ਕੀਤਾ ਕਿ 15-20 ਸਾਲਾਂ ਦੇ ਵਿੱਚ ਉਹਨਾਂ ਨੇ ਦੁਗਾਣੇ ਗਾਏ ਨੇ। ਅਕਸਰ ਹੀ ਦੁਗਾਣਾ ਗਾਉਣ ਵਾਲੇ ਗਾਇਕ ਆ ਜਿਹੜੇ, ਉਹਨਾਂ ਤੇ ਕਿਸੇ ਤਰ੍ਹਾਂ ਦੇ ਕਿੰਤੂ ਪਰੰਤੂ ਹੁੰਦੀ ਰਹਿੰਦੀ ਹੈ, ਪਰ 15-20 ਕੈਸਟਾਂ ਦੇ ਇੱਕ ਵੀ ਤੁਹਾਨੂੰ ਇਹੋ ਜਿਹਾ ਗਾਣਾ ਨਹੀਂ ਮਿਲੇਗਾ ਜਿਹਦੇ ਉੱਤੇ ਕਿਸੇ ਤਰ੍ਹਾਂ ਦੀ ਕਿੰਤੂ ਪਰੰਤੂ ਹੋਵੇਗੀ। ਸੋ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਬੈਠ ਬਾਬੇ ਦੇ ਟਾਂਗੇ ਤੇ ਤੈਨੂੰ ਸੈਰ ਕਰਾਵਾਂ ਨੀ। ਬੈਠ ਬਾਬੇ ਦੇ ਟਾਂਗੇ ਵਾਲਾ ਉਹ ਕਲਾਕਾਰ, ਗਾਇਕ, ਦੁਗਾਣਾ ਗਾਇਕੀ ਦਾ ਬਾਦਸ਼ਾਹ ਬਾਜ਼ ਸਿੰਘ ਬਾਜ਼।
ਹੋਰ ਜੀ ਰਾਜੂ ਭਾਈ, ਸਤਿ ਸ਼੍ਰੀ ਅਕਾਲ।
ਹਾਂਜੀ, ਸਭ ਤੋਂ ਪਹਿਲਾਂ ਤਾਂ Fikarmand media ਦੇ ਪ੍ਰੋਗਰਾਮ ਜ਼ਿੰਦਗੀ ਤੇ ਗੱਲਾਂ ਦੇ ਵਿੱਚ ਤੁਹਾਡਾ ਸਵਾਗਤ ਹੈ, ਕੋਟਨ ਕੋਟ ਧੰਨਵਾਦ ਹੈ ਕਿ ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਕੀ ਕਹੋਗੇ ਜੀ?
ਬਹੁਤ ਤੁਹਾਡਾ ਧੰਨਵਾਦ ਹੈ ਜੀ ਰਾਜੂ ਜੀ, ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਆਏ ਹੋ ਸਾਡੇ ਕੋਲੇ ਤੁਹਾਡੇ ਚੈਨਲ ਰਾਹੀਂ।
ਸਾਨੂੰ ਸਰੋਤੇ ਦੇਖਣਗੇ ਫੇਰ ਜੀ ਕੋਈ ਨਵੀਆਂ ਗੱਲਾਂ ਤੁਹਾਨੂੰ ਸੁਣਾਵਾਂਗੇ ਜ਼ਰੂਰ।
ਅੱਛਾ, ਜੇ ਆਪਾਂ ਗਾਇਕੀ ਖੇਤਰ ਦੀ ਗੱਲ ਕਰੀਏ ਬਾਜ਼ ਸਿੰਘ ਬਾਜ਼ ਜੀ, ਗਾਇਕੀ ਦੇ ਖੇਤਰ ਵਿੱਚ ਤੁਹਾਡੀਆਂ ਮਾਰਕੀਟ ਦੇ ਵਿੱਚ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਗਾਉਂਦਿਆਂ ਨੂੰ, ਕਿੰਨੀਆਂ ਕੈਸਟਾਂ ਜਾਂ ਕਿੰਨੇ ਗੀਤ ਆ?
ਹਾਂਜੀ। ਦੇਖੋ ਜੀ, ਸਮਾਂ ਤਾਂ ਮੈਨੂੰ ਬਹੁਤ ਹੋ ਗਿਆ ਜੀ, ਮੈਂ 92 ਤੋਂ ਗਾ ਰਿਹਾ ਜੀ। ਜਿਹੜੀ ਮੇਰੀ ਕੈਸਟ ਆਈ ਸੀ ਜੀ 2000 ਚ, 24 ਸਾਲ ਹੋ ਗਏ ਜੀ।
ਅੱਛਾ ਜੀ।
24 ਸਾਲ ਟਾਂਗੇ ਵਾਲੀ ਕੈਸਟ।
24 ਸਾਲ?
24 ਸਾਲ ਹੋ ਗਏ ਜੀ।
ਤੇ 24 ਸਾਲ ਤਾਂ ਉਦੋਂ ਹੋ ਗਏ ਜਦੋਂ ਬਾਜ਼ ਸਿੰਘ ਬਾਜ਼ ਵਾਂਗੂ ਝਪਟ ਮਾਰਨ ਲੱਗ ਗਿਆ, ਹਨਾ?
ਬਸ ਉਹ ਬਾਬੇ ਨਾਨਕ ਦੀ ਹਾਂ, ਬਹੁਤ ਜ਼ਿਆਦਾ ਜੀ, ਬਹੁਤ।
ਉਸ ਤੋਂ ਪਹਿਲਾਂ ਵੀ ਸਟਰਗਲ ਕੀਤਾ ਹੋਊ?
ਖੇਤਾਂ 'ਚ ਕਰਦੇ ਰਹੇ ਜੀ ਬਹੁਤ। ਜਦੋਂ ਕੰਮ ਕਰਦੇ ਖੇਤਾਂ 'ਚ, ਸਾਈਕਲਾਂ ਤੇ ਜਾਣਾ, ਉਦੋਂ ਗਾਉਂਦੇ ਰਹਿਣਾ।
ਅੱਛਾ, ਤੁਸੀਂ ਕਿਹੜੇ ਕਿਹੜੇ ਗਾਇਕ ਆ, ਕਿਹੜੇ ਕਿਹੜੇ ਗੀਤਕਾਰ ਆ ਜਿਨ੍ਹਾਂ ਦੇ ਗੀਤ ਗਾਏ ਆ?
ਦੇਖੋ ਜੀ, ਮੈਂ ਸਭ ਤੋਂ ਪਹਿਲਾਂ ਤਾਂ ਮੇਰੇ ਉਸਤਾਦ ਜੀ ਦੇ ਮੈਂ ਗੀਤ ਗਾਏ, ਸਤਨਾਮ ਸਿੰਘ ਚੰਗਿਆੜਾ ਜੀ, ਉਹਨਾਂ ਦੇ ਗੀਤ। ਮੈਂ ਚੰਨ ਗੁਰਾਇਆਂ ਵਾਲੇ ਦੇ ਵੀ ਗੀਤ ਗਾਏ ਜੀ, ਤੇ ਦਲਜੀਤ ਧੂੜਕੋਟੀਆ ਸਾਹਿਬ, ਉਹਨਾਂ ਦੇ ਵੀ ਗੀਤ ਗਾਏ, ਸੰਗੋਵਾਲ ਮਿਰਜ਼ੇ ਦੇ ਵੀ ਗੀਤ ਗਾਏ ਆ ਜੀ ਵੀ। ਤੇ ਮੇਰਾ ਇੱਕ ਬੜਾ ਪਿਆਰਾ ਮਿੱਤਰ ਆ, ਮੇਰਾ ਅਜੀਜ਼ ਹੈ, ਜਿਹਦਾ ਬਹੁਤ ਹਿੱਟ ਗੀਤ ਹੋਇਆ ਸੀ ਸਾਡਾ, ਹਾਂਜੀ। ਬੈਠ ਬੁੜੇ ਦੇ ਟਾਂਗੇ ਤੇ ਤੈਨੂੰ ਸੈਰ ਕਰਾਵਾਂ ਨੀ, ਬਾਈ। ਅੱਛਾ, ਨਿਰਮਲ ਰੋਹੀ ਗਿਆ।
ਤੁਹਾਡੇ ਉਸਤਾਦ ਜੀ ਨੇ ਸਤਨਾਮ ਚੰਗਿਆੜਾ ਜੀ, ਨਾ?
ਹਾਂਜੀ, ਹਾਂਜੀ, ਹਾਂਜੀ।
ਤੇ ਸਤਨਾਮ ਚੰਗਿਆੜਾ ਜੀ ਦੇ ਕਾਫੀ ਗੀਤ ਆ ਜਿਹੜੇ ਮਕਬੂਲ ਹੋਏ ਆ।
ਹੋਏ ਆ ਜੀ।
ਕਾਫੀ ਉਹਨਾਂ ਸ਼ਾਗਿਰਦ ਵੀ ਪੈਦਾ ਕੀਤੇ ਆ।
ਹਾਂਜੀ, ਸ਼ਾਗਿਰਦ ਉਹਨਾਂ ਦਾ, ਪਰ ਮੈਂ ਹੀ ਪਾਸ ਹੋਇਆ।
ਕਿਉਂ ਨਾ ਫਿਰ ਉਸਤਾਦ ਦੇ ਨਾਮ ਤੋਂ ਹੀ ਕੋਈ, ਉਸਤਾਦ ਦਾ ਹੀ ਕੋਈ ਗੀਤ ਆ ਜਿਹੜਾ ਸ਼ੁਰੂਆਤ ਕੀਤੀ ਜਾਵੇ।
ਹਾਂਜੀ, ਜ਼ਰੂਰ।
ਨਾਲੇ ਸੱਚੀ ਸ਼ਰਧਾਂਜਲੀ ਹੋ ਜੂ ਉਹਨਾਂ ਨੂੰ।
ਜੀ, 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 ਜੀ। ਲਓ, ਮੈਂ ਉਸਤਾਦ ਦਾ ਫਿਰ ਫੌਜੀਆਂ ਤੋਂ ਸ਼ੁਰੂ ਕਰਦਾ ਜੀ ਮੈਂ।
ਹਾਂਜੀ, ਆਉਣ ਦਿਓ।
ਧਾਰਮਿਕ ਗੀਤ ਆ ਜੀ। ਚਲੋ, ਹੁਣ ਟਾਈਮ ਹੋਇਆ ਪਿਆ ਜੀ, ਹੋਇਆ।
ਹਾਂਜੀ।
ਹੋ ਮੈਂ ਵੀ ਆਈ ਮਕਲਾਵੇ, ਤੂੰ ਵੀ ਛੁੱਟੀ ਗਿਓ ਆਂ, ਤੇਰੇ ਫੌਜ ਦੀ ਦਿਉਰਾ ਗੱਲਬਾਤ ਕੋਈ ਸੁਣਾ। ਆ ਜਾ ਬੈਠ ਜਾ ਪਲੰਗੀ ਤੇ ਜਵਾਨਾ, ਵੇ ਕਿੱਦਾਂ ਦੀ ਸਜ਼ਾ ਮਿਲਦੀ ਜੇ ਤੈਥੋਂ ਉੱਕ ਜਾਵੇ ਗੋਲੀ ਦਾ ਨਿਸ਼ਾਨਾ, ਵੇ ਕਿੱਦਾਂ ਦੀ ਸਜ਼ਾ ਮਿਲਦੀ। ਹੋ ਜੇ ਤੂੰ ਚਿੜੀ ਜਿੱਡਾ ਦਿਲ ਭਾਬੀ ਪੱਥਰ ਬਣਾਵੇਂ, ਗਹਿਣੇ ਗੱਟਿਆਂ ਨਾਲ ਲੱਦੀ ਆਖ ਲੋਕਾ ਮੇਰੇ ਸਾਹਵੇਂ, ਗਹਿਣੇ ਗੱਟਿਆਂ ਨਾਲ ਲੱਦੀ ਆਖ ਲੋਕਾ ਮੇਰੇ ਸਾਹਵੇਂ, ਤੈਨੂੰ ਫੌਜੀ ਦਾ ਨਿਸ਼ਾਨਾ ਜਦ ਖਾਈਏ, ਨੀ 12 ਦੀਆਂ 12 ਗੋਲੀਆਂ ਮੈਂ ਤੇਰੀ ਨੱਥ ਚੋਂ ਲੰਘਾ ਦੂੰ ਭਰਜਾਈਏ, ਨੀ 12 ਦੀਆਂ 12 ਗੋਲੀਆਂ। ਐ ਜ਼ਹਿਰ ਮੋਰੀਆ ਪਾ ਕੇ ਵਰਦੀ ਕਰਦਾ ਰਹੇ ਡਰਿਲ ਵੇ, ਐਡੇ ਭਾਰੇ ਬੂਟਾਂ ਦੇ ਵਿੱਚ ਕਿਉਂ ਨੀ ਚੁੱਭਦੇ ਕਿੱਲ ਵੇ। ਤੂੰ ਦਿਨ ਰਾਤੀਂ ਕਰੇਂ ਰਾਖੀਆਂ, ਹੱਥੀਂ ਬੰਨ੍ਹ ਕੇ ਮੌਤ ਦਾ ਗਾਨਾ, ਵੇ ਕਿੱਦਾਂ ਦੀ ਸਜ਼ਾ ਮਿਲਦੀ, ਤੈਥੋਂ ਉੱਕ ਜਾਵੇ ਗੋਲੀ ਦਾ ਨਿਸ਼ਾਨਾ, ਵੇ ਕਿੱਦਾਂ ਦੀ ਸਜ਼ਾ ਮਿਲਦੀ। ਉਹ ਦੇਣ ਵਧਾਈਆਂ ਆਇਆ ਮਾਂ ਨੂੰ ਸਾਰਾ ਕੌੜੀ ਵਾਲਾ, ਪਰਮਵੀਰ ਜਿੱਤ ਚੱਕਰ ਲਿਆਇਆ ਨੀ ਸਤਨਾਮ ਚੰਗਿਆੜਾ, ਪਰਮਵੀਰ ਜਿੱਤ ਚੱਕਰ ਲਿਆਇਆ ਸਤਨਾਮ ਚੰਗਿਆੜਾ। ਨੀ ਮੇਰੀ ਮਾਂ ਨੂੰ ਕਹਿਣ ਗੱਭਰੂ, ਕੌੜਾ ਮੂੰਹ ਤਾਂ ਕਰਾ ਦੇ ਭੋਰਾ ਧਾਈਏ, ਨੀ 12 ਦੀਆਂ 12 ਗੋਲੀਆਂ ਮੈਂ ਤੇਰੀ ਨੱਥ ਚੋਂ ਲੰਘਾ ਦੂੰ ਭਰਜਾਈਏ, ਨੀ 12 ਦੀਆਂ 12 ਗੋਲੀਆਂ।
ਅੱਛਾ ਬਾਜ਼ ਸਿੰਘ ਬਾਜ਼ ਜੀ।
ਜੀ ਜੀ।
ਬਾਜ਼ ਸਿੰਘ।
ਜੀ।
ਬਾਜ਼ ਸਿੰਘ ਬਾਜ਼ ਜਿਹੜਾ ਨਾਮ ਆਏ, ਬਾਜ਼ ਸਿੰਘ ਬਾਜ਼ ਤੋਂ ਡਬਲ ਬਾਜ਼ ਕਿਵੇਂ ਬਣਿਆ?
ਹਾਂਜੀ, ਇਹ ਮੇਰੇ ਉਸਤਾਦ ਜੀ ਦੀ ਦੇਣ ਆ ਜੀ, ਸਤਨਾਮ ਸਿੰਘ ਚੰਗਿਆੜਾ ਦੀ।
ਅੱਛਾ।
ਮੈਂ ਚੰਗਿਆੜਾ ਸਾਹਿਬ ਦਾ ਬਾਜ਼ ਆ ਜੀ।
ਜੀ। ਇਹ ਕਿਵੇਂ ਨਾਂ ਰੱਖਿਆ, ਕੀ ਕਾਰਨ ਸੀ?
ਤੇ ਬਾਜ ਸਿੰਘ ਬਾਜ਼ ਇਹ ਹੁਣ ਉਹੀ ਜਾਣਦਾ ਜੀ। ਗੁਰੂ ਨੇ ਨਾਂ ਰੱਖਿਆ।
ਜਦੋਂ ਤੁਸੀਂ ਉਹਨਾਂ ਕੋਲ ਗਏ ਹੋਵੋਗੇ ਉਸ ਤੋਂ ਬਾਅਦ ਬਾਜ਼ ਸਿੰਘ ਤੋਂ ਬਾਜ਼ ਨਾਂ ਰੱਖ।
ਹਾਂਜੀ ਹਾਂ, ਬਾਜ਼, ਕਿਉਂਕਿ ਕਲਾਕਾਰੀ ਦੇ ਹੋਣ ਤਰ੍ਹਾਂ ਤੇ ਕੋਈ ਨਾ ਕੋਈ ਗੱਲ ਲੱਗਦਾ ਜੀ।
ਜੀ।
ਤੇ ਸਿਆਣਿਆਂ ਦੀ ਕਹਾਵਤ ਆ ਵੀ ਥੋੜਾ ਜਿਹਾ ਵੈਸੇ ਆਪਾਂ ਨੂੰ ਪਤਾ ਹੀ ਹੈ, ਜਿਹੜੇ ਸਿੰਘ ਵਾਲੇ ਕਲਾਕਾਰ ਬਹੁਤ ਘੱਟ ਆ ਜੀ।
ਹਾਂਜੀ।
ਇੱਕ ਤਾਂ ਅਮਰ ਸਿੰਘ ਚਮਕੀਲਾ ਸੀ, ਇਸ ਤਰ੍ਹਾਂ ਦੇ ਸਿੰਘ ਵਾਲੇ ਕਲਾਕਾਰ ਬਹੁਤ ਘੱਟ ਆ ਜੀ।
ਜੀ ਬਿਲਕੁਲ। ਜੀ।
ਹੁਣ ਕਈ ਤਾਂ ਪਿੰਡਾਂ ਦਾ ਨਾਂ ਤਾਂ ਬਹੁਤ ਤਰ੍ਹਾਂ ਦੇ ਲੱਗੇ ਹੋਏ, ਪਰ ਸਿੰਘਾਂ ਦਾ ਸਿੰਘ ਜਿਹੜਾ ਲੱਗਦਾ ਨਾਲ ਕੁਛ ਕੁ ਕਲਾਕਾਰ ਨੇ ਜੀ।
ਹਾਂਜੀ ਜੀ।
ਹਾਂਜੀ।
ਅੱਛਾ, ਜ਼ਿੰਦਗੀ ਨਾ ਸੰਘਰਸ਼ ਹੈ ਤੇ ਹਰ ਇੱਕ ਕੰਮ ਦੇ ਵਿੱਚ, ਹਰ ਇੱਕ ਖੇਤਰ ਦੇ ਵਿੱਚ ਬੜਾ ਸਟਰਗਲ ਕਰਨਾ ਪੈਂਦਾ, ਬੜੀ ਮਿਹਨਤ ਕਰਨੀ ਪੈਂਦੀ ਹੈ।
ਹਾਂਜੀ, ਪੈਂਦਾ ਜੀ, ਪੈਂਦਾ ਬਹੁਤ ਜ਼ਿਆਦਾ ਜੀ, ਬਹੁਤ।
ਪਰ ਬਾਜ਼ ਸਿੰਘ ਬਾਜ਼ ਨੂੰ ਇਸ ਖੇਤਰ ਦੇ ਵਿੱਚ ਕਿੰਨੀ ਕੁ ਮਿਹਨਤ ਕਰਨੀ ਪਈ ਹੈ? ਬਾਜ਼ ਸਿੰਘ ਬਾਜ਼ ਲੋਕਾਂ ਦੇ ਬਨੇਰਿਆਂ ਤੇ, ਲੋਕਾਂ ਦੇ ਸਪੀਕਰਾਂ ਦੇ ਵਿੱਚ, ਗੱਡੀਆਂ ਤੇ, ਟਰੈਕਟਰਾਂ ਤੇ, ਗੱਡੀਆਂ ਦੇ ਵਿੱਚ ਵੱਜਣ ਲੱਗ ਗਿਆ।
ਹਾਂਜੀ ਹਾਂਜੀ।
ਇਹ ਕਿੰਨੀ ਕੁ ਮਿਹਨਤ ਕਰਨੀ ਪਈ?
ਮਿਹਨਤ ਤਾਂ ਅੱਜ ਵੀ ਮਿਹਨਤ ਕਰ ਰਹੇ ਹਾਂ ਜੀ, ਕਿਉਂਕਿ ਬਹੁਤ ਜਿਹੜੀ ਗਾਇਕੀ ਹੈ ਜੀ, ਗਾਇਕੀ ਬਹੁਤ ਵੱਡਾ ਸਮੁੰਦਰ ਹੈ ਜੀ।
ਹਾਂਜੀ।
ਇਹ ਪਤਾ ਨਹੀਂ ਨਵੀਂ ਤੋਂ ਨਵੀਂ ਚੀਜ਼ ਰੁੜ ਕੇ ਆਉਂਦੀ ਹੈ ਜੀ ਇਹ 'ਚ, ਉਹ ਫਿਰ ਸਾਰੀ ਸਮੇਟ ਲੈਂਦਾ ਜੀ, ਕਿਉਂਕਿ ਗਾਇਕੀ ਇੱਕ ਇਹੋ ਜਿਹੀ ਚੀਜ਼ ਹੈ ਜੀ, ਕੋਈ ਨਾ ਕੋਈ ਨਵੇਂ ਵਰਗ 'ਚ ਨਵਾਂ ਕੁਝ ਦੇਣਾ ਪੈਂਦਾ ਜੀ।
ਅੱਛਾ, ਹਰ ਇੱਕ ਕਾਮਯਾਬੀ ਦੇ ਪਿੱਛੇ ਕਿਸੇ ਨਾ ਕਿਸੇ ਦਾ ਜ਼ਰੂਰ ਹੱਥ ਹੁੰਦਾ, ਚਾਹੇ ਪਰਿਵਾਰ ਹੋਵੇ, ਚਾਹੇ ਉਸਤਾਦ ਹੋਵੇ, ਮਾਂ ਹੋਵੇ, ਬਾਪ ਹੋਵੇ, ਭੈਣ ਹੋਣ, ਭਰਾ ਹੋਵੇ।
ਸੰਘਰਸ਼ ਤਾਂ ਬਹੁਤ ਵੱਡਾ ਜੀ, ਜ਼ਰੂਰ ਹੱਥ ਹੈ ਜੀ। ਹਾਂਜੀ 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 ਹਾਂਜੀ
ਵੀ ਗਾਇਕੀ ਦੇ ਖੇਤਰ ਵਿੱਚ ਅੱਜ ਤੋਂ ਪਹਿਲਾਂ ਜਿਹੜੇ ਗਾਇਕੀ ਸੀ ਨਾ, ਗਾਇਕੀ ਵਾਲਾ ਕੰਮ ਸੀ, ਜਦੋਂ ਤੁਸੀਂ ਗਾਉਣ ਲੱਗੇ ਹੋ ਉਦੋਂ ਘਰ ਦੇ ਵੀ ਤੇ ਆਮ ਖਾਸ ਜਿਹੜੇ ਲੋਕ ਹੈ ਉਹ ਕੰਜਰ ਕਿੱਤਾ ਕਹਿੰਦੇ ਸੀ, ਪਰ ਤੁਹਾਨੂੰ ਜਿਹੜਾ ਪਰਿਵਾਰ ਵੱਲੋਂ ਤੇ ਕਿਵੇਂ ਸਹਿਯੋਗ ਮਿਲਿਆ?
ਜੀ ਜੀ ਹਾਂਜੀ ਹਾਂਜੀ। ਵੈਸੇ ਤਾਂ ਉਹ ਕਹਿੰਦੇ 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 ਉਹ ਦੇਖੋ ਰਾਜੀ, ਇਹ ਭਾਵਨਾ ਜਿਹੜੀਆਂ ਲੋਕਾਂ ਦੀਆਂ, ਕੰਜਰ ਕਿੱਤਾ ਤੇ ਕਿੱਤਾ ਬਣ ਗਿਆ ਨਾ ਜੀ ਹੁਣ।
ਜੀ ਜੀ ਹਾਂ।
ਇਹ ਕਿੱਤੇ ਨੂੰ ਇੰਨਾ ਪਿਆਰ ਕਰਦੇ ਨੇ ਲੋਕ, ਹੱਦੋਂ ਵੱਧ ਆ ਜੀ।
ਜੀ।
ਹੁਣ ਤੁਸੀਂ ਮੂਸੇ ਵਾਲੇ ਤੋਂ ਲੈ ਲਓ ਜੀ, ਉਹ ਸਿੰਗਰ ਹੀ ਸੀ ਇੱਕ, ਤੇ ਕਿੰਨਾ ਪਿਆਰ ਕਰਦੇ ਜੀ।
ਜੀ। ਨਹੀਂ, ਮੈਂ ਕਹਿ ਰਿਹਾ ਵੀ ਤੁਹਾਨੂੰ ਵੀ ਇਦਾਂ ਦਾ ਕੋਈ ਦੁੱਖ ਤਕਲੀਫਾਂ ਝੱਲਣੀਆਂ ਪਈਆਂ ਪਰਿਵਾਰਕ ਤੌਰ ਤੇ?
ਨਹੀਂ ਜੀ, ਦੁੱਖ ਤਕਲੀਫਾਂ ਤਾਂ ਨਹੀਂ ਜੀ, ਪਰਿਵਾਰ ਤੋਂ ਕਦੇ ਦੁੱਖ ਤਕਲੀਫ ਤਾਂ ਮੈਨੂੰ ਆਪਣੇ ਪਰਿਵਾਰ 'ਚੋਂ ਕੋਈ ਨਹੀਂ ਜੀ, ਕਿਉਂਕਿ ਮੈਂ ਖੁਸ਼ ਸੀਗਾ ਜੀ। ਪਰ ਜਿਹੜਾ ਰੱਬ ਜਿੱਥੇ ਰੱਖੇ ਉੱਥੇ ਰਹਿਣਾ ਪੈਂਦਾ ਜੀ। ਮੈਂ ਕਈ ਵਾਰੀ ਮੈਨੂੰ ਸੋਚਦੇ ਆ ਜੀ ਵੀ ਤੈਨੂੰ ਸਪੋਰਟ ਨਹੀਂ ਕਰੀਦੀ ਕਿਸੇ ਨੇ, ਯਾਰਾਂ ਦੋਸਤਾਂ ਐ ਹੋਇਆ ਵੀ ਇਸ ਤਰ੍ਹਾਂ। ਉਹ ਫਿਰ ਮੇਰੇ ਗੀਤ ਆ ਜੀ ਇਹੋ ਜਿਹਾ ਇੱਕ ਥੋੜਾ ਜਿਹਾ ਸੁਣਾਉਣਾ ਤੈਨੂੰ।
ਹਾਂਜੀ।
ਹੋ ਰੱਬਾ ਦੇ ਨਾ ਸਜਾਵਾਂ ਇਹ ਕੀ ਮੇਰੀਆਂ ਖਤਾਵਾਂ, ਰੱਬਾ ਦੇ ਨਾ ਸਜਾਵਾਂ ਇਹ ਕੀ ਮੇਰੀਆਂ ਖਤਾਵਾਂ, ਦੁੱਖ ਗੈਰਾਂ ਅੱਗੇ ਫੋਲਾਂ ਤੈਨੂੰ ਲੱਗਦੀ ਏ ਲੀਕ, ਗੁੱਸਾ ਯਾਰਾਂ ਉੱਤੇ ਕਾਹਦਾ ਦਿਨ ਆਪਣੇ ਨੀ ਠੀਕ।
ਗੁੱਸਾ ਕਾਹਦਾ ਜੀ?
ਅੱਛਾ, ਜੇ ਆਪਾਂ ਪਰਿਵਾਰ ਦੀ ਗੱਲ ਕਰੀਏ ਪਰਿਵਾਰ ਦੇ ਵਿੱਚ ਬਚਪਨ ਦੇ ਵਿੱਚ ਤੇ ਇਸ ਵਕਤ ਕੌਣ ਕੌਣ ਪਰਿਵਾਰਕ ਮੈਂਬਰ ਨੇ ਤੁਹਾਡੇ?
ਜੀ, ਜੀ ਮੇਰੇ ਅਸੀਂ ਤਿੰਨ ਬ੍ਰਦਰ ਸੀਗੇ ਜੀ।
ਹਾਂਜੀ।
ਇੱਕ ਭੈਣ ਸੀ ਤੇ ਮੇਰੇ ਮਾਂ ਪਿਓ ਦੀ ਡੈਥ ਤਾਂ ਕਾਫੀ ਦੇਰ ਹੋ ਗਈ ਜੀ, ਪਹਿਲਾਂ ਹੋ ਗਈ ਸੀਗੀ। ਤੇ ਉਸ ਤੋਂ ਬਾਅਦ ਮੇਰੇ ਛੋਟੇ ਭਰਾ ਦੀ ਡੈਥ ਹੋਈ ਹੈ ਜੀ।
ਹੂੰ
ਪਿੰਡ ਮੇਰਾ ਦਿਆਲਪੁਰਾ ਭਾਈ ਕਾ ਜੀ, ਜ਼ਿਲ੍ਹੇ ਬਠਿੰਡੇ ਦੇ ਵਿੱਚ।
ਹੂੰ
ਕਿਉਂਕਿ ਫਿਰ ਮੇਰੇ ਇੱਥੇ ਪਰਿਵਾਰ ਆ ਜੀ, ਮੇਰੇ ਦੋ ਬੱਚੇ ਆ।
ਜੀ। ਕਿੱਥੇ ਰਿਹਾਇਸ਼ ਅੱਜ ਕੱਲ੍ਹ?
ਆਹ ਤਿੰਨ ਆ ਜੀ। ਆ ਮੈਂ ਜਗਰਾਉਂ ਰਹਿੰਦਾ ਜੀ, ਦੋ ਬੇਟੇ ਇੱਕ ਬੇਟੀ ਹੈ ਜੀ। ਬੇਟੀ ਮੇਰੀ ਭੂੰਦੜੀ ਵਿਆਹੀ ਹੋਈ ਹੈ ਜੀ। ਹਾਂਜੀ ਹਾਂਜੀ ਹਾਂਜੀ, ਦੋ ਵਿਆਹੇ ਹੋਏ ਨੇ ਜੀ ਬੱਚੇ।
ਅੱਛਾ, ਬੱਚੇ ਵਿਆਹੇ ਹੋਏ ਨੇ ਜੀ।
ਹਾਂਜੀ, ਇੱਕ ਰਹਿੰਦਾ ਜੀ।
ਜੀ।
ਤੇ ਬਾਕੀ ਰੱਬ ਦੀ ਮਿਹਰ ਆ ਜੀ, ਜਿੱਥੇ ਰੱਖੇ ਰੱਬ ਉੱਥੇ ਹੀ ਰਹਿਣਾ ਚਾਹੀਦਾ, ਬਸ ਉਹ ਗੱਲ ਆ।
ਅੱਛਾ, ਬਿਨਾਂ ਪੌੜੀਆਂ ਤੋਂ ਚੁਬਾਰੇ ਤਾਂ ਚੜ੍ਹਿਆ ਨਹੀਂ ਜਾਂਦਾ,
ਹਾਂਜੀ, ਇਹ ਤਾਂ ਹੈ, ਚੜ੍ਹਨਾ ਪੈਂਦਾ ਜੀ, ਚੜ੍ਹਨਾ ਪੈਂਦਾ ਮੈਂ ਬਹੁਤ ਵੱਡਾ ਹੈ ਜੀ ਸੰਘਰਸ਼
ਪੌੜੀ ਦਰ ਪੌੜੀ ਚੜ੍ਹਨਾ ਪੈਂਦਾ, ਮਿਹਨਤ ਕਰਨੀ ਪੈਂਦੀ, ਸਟਰਗਲ ਕਰਨਾ ਪੈਂਦਾ, ਹੈ ਨਾ? ਪਰ ਬਾਜ਼ ਸਿੰਘ ਬਾਜ਼ ਆ ਜਿਹੜਾ ਬਚਪਨ ਤੋਂ ਬਾਜ਼ ਸਿੰਘ ਬਾਜ਼ ਤਾਂ ਬਣਿਆ ਨਹੀਂ, ਨਹੀਂ ਬਣਿਆ ਨਾ।
ਬਣਿਆ ਜੀ। ਹਾਂਜੀ,
ਵੀ ਬਚਪਨ ਦੇ ਵਿੱਚ ਕਿਹੋ ਜਿਹੇ ਹਾਲਾਤ ਸੀ, ਕਿਹੋ ਜਿਹੇ ਸ਼ੌਂਕ ਸੀਗੇ, ਇਸ ਤੋਂ ਇਲਾਵਾ ਹੋਰ ਵੀ ਕੋਈ ਸ਼ੌਂਕ ਸੀ ਜਾਂ ਕਾਰੋਬਾਰ ਕਿੱਤਾ ਵੀ ਮਜ਼ਦੂਰੀ, ਗਰੀਬੀ ਜਾਂ ਕਿਹੋ ਜਿਹੇ ਹਾਲਾਤਾਂ 'ਚੋਂ ਗੁਜ਼ਰੀ ਜਾਂਦੇ ਸੀ?
ਦੇਖੋ ਜੀ, ਸਭ ਤੋਂ ਜਦੋਂ ਪਹਿਲਾਂ ਸੀ, ਪਹਿਲਾਂ ਗਰੀਬੀ ਨਹੀਂ ਜੀ, ਬਿਲਕੁਲ ਨਹੀਂ, ਬਹੁਤ ਵਧੀਆ ਸੀ ਜੀ, ਚੰਗਾ ਖਾਂਦੇ ਸੀ, ਵਧੀਆ ਮੱਝਾਂ ਸਭ ਕੁਛ ਰੱਖਿਆ ਸੀ। ਮੇਰਾ ਪਰਿਵਾਰ, ਮੇਰਾ ਪਿਓ ਜੀ ਲੱਕੜ ਦਾ ਕੰਮ ਕਰਦਾ ਸੀ, ਠੇਕੇਦਾਰ ਸੀ।
ਜੀ
ਤੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਬਹੁਤ ਵਧੀਆ ਹੱਸਦੇ ਖੇਡਦੇ ਸੀ। ਇੱਕ ਸਾਡਾ ਲਾਣਾ ਹੀ ਵੱਜਦਾ ਸੀ, ਬਹੁਤ ਵੱਡਾ ਲਾਣਾ ਜੀ ਸਾਡਾ, ਘਰ ਬਹੁਤ ਜ਼ਿਆਦਾ ਨੇ।
ਜੀ।
ਤੇ ਪਰਿਵਾਰ 'ਚ ਮੇਰੇ ਪਿਓ ਨੇ ਵੀ, ਵੈਸੇ ਤਾਂ ਉਹਨਾਂ ਨੇ ਵੀ ਤੁਹਾਨੂੰ ਕੀ ਦੱਸੀਏ, ਬਦਮਾਸ਼ੀ ਕਰੀ ਹੈ ਜੀ ਪੂਰੀ।
ਅੱਛਾ ਅੱਛਾ
ਉਹ ਤਰ੍ਹਾਂ 'ਚ ਬੜੇ ਉਦੋਂ ਨਹੀਂ ਸੀ ਕੋਈ ਆ ਚੱਕਰ ਚੁੱਕਰ।
ਅੱਛਾ, ਜੇ ਬਾਜ਼ ਸਿੰਘ ਬਾਜ਼ ਕਲਾਕਾਰ ਨਾ ਹੁੰਦਾ, ਗਾਇਕ ਨਾ ਹੁੰਦਾ ਤੇ ਫਿਰ ਕੀ ਹੁੰਦਾ?
ਫਿਰ ਲੱਕੜਹਾਰਾ ਜੀ।
ਚੱਲ ਲੱਕੜ ਦਾ ਕੰਮ ਘਰੇ ਚੱਲਦਾ ਸੀ, ਲੱਕੜਹਾਰਾ ਹੁੰਦਾ।
ਹਾਂਜੀ ਹਾਂ, ਚੱਲਦਾ ਚੱਲਦਾ ਸੀ, ਕਿਉਂਕਿ ਲੱਕੜ ਦਾ ਠੇਕੇ ਲੈਂਦੇ ਸੀ ਬਾਹਰੋਂ ਉਹ ਲੱਕੜ ਦਾ।
ਅੱਛਾ
ਮੈਂ ਆਦਮਪੁਰੇ 'ਚ ਬਹੁਤ ਰਿਹਾ ਜੀ।
ਅੱਛਾ, ਗੱਲ ਪਤਾ ਕੀ ਹੈ, ਹਾਂ ਆਦਮਪੁਰਾ ਜਿਹੜਾ ਲੱਕੜ ਦਾ ਗੜ੍ਹ ਹੈ।
ਹਾਂਜੀ, ਬਹੁਤ ਬਹੁਤ। ਹਾਂਜੀ
ਅੱਛਾ, ਕਈ ਵਾਰ ਨਾ ਇਦਾਂ ਹੁੰਦਾ ਹੈ ਵੀ ਬਚਪਨ ਦੇ ਵਿੱਚ ਜਾਂ ਜਵਾਨੀ ਦੇ ਵਿੱਚ ਆਪਾਂ ਕੋਈ ਅਜਿਹੇ ਗੀਤ ਆ ਜਿਹੜੇ ਉਤਰਾਅ ਚੜ੍ਹਾਅ ਵਾਲੇ ਗਾਉਂਦੇ ਰਹਿੰਦੇ ਹੋ, ਤੇ ਜਦੋਂ ਫਿਰ ਜਿਹੜੇ ਹਿਸਾਬ ਨਾਲ ਬਾਅਦ ਦੇ ਵਿੱਚ ਸਟੇਜਾਂ 'ਤੇ ਲੋਕ ਮੰਗ ਕਰਦੇ ਨੇ ਗੀਤਾਂ ਦੀ, ਤਾਂ ਫਿਰ ਉਹ ਬੱਚੇ ਸਾਡੇ ਉਡਾਰ ਹੋ ਗਏ, ਹਾਣ ਦੇ ਹੋ ਗਏ, ਤਾਂ ਉਦੋਂ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ।
ਜੀ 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 ਹਾਂਜੀ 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 ਜੀ ਜੀ
ਅਕਸਰ ਹੀ ਹਰ ਕਲਾਕਾਰ ਕਹਿੰਦਾ ਵੀ ਇਹ ਮੈਂ ਗੀਤ ਨਹੀਂ ਗਾਉਣਾ ਸੀ, ਮੈਨੂੰ ਨਮੋਸ਼ੀ ਹੈ।
ਹਾਂਜੀ ਹਾਂਜੀ।
ਵੀ ਤੁਸੀਂ ਵੀ ਕੋਈ ਅਜਿਹਾ ਗੀਤ ਗਾਇਆ, 400-500 ਗੀਤ ਗਾਦਾ, 15-20 ਕੈਸਟਾਂ, ਕਦੇ ਤੁਸੀਂ ਅਜਿਹਾ ਗੀਤ ਗਾਇਆ ਵੀ ਜਿਹਦੇ ਵਿੱਚ ਤੁਹਾਨੂੰ ਇੱਦਾਂ ਸਟੇਜ 'ਤੇ ਜਾਂ ਪਰਿਵਾਰ ਦੇ ਵਿੱਚ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਜਾਂ ਸਰੋਤਿਆਂ ਦੇ ਅੱਗੇ?
ਨਾ ਜੀ ਨਾ, ਬਿਲਕੁਲ ਨਹੀਂ, ਕਦੇ ਨਹੀਂ। ਆਪਾਂ ਸੋਚ ਹੀ ਇਹੋ ਜਿਹੀ ਰੱਖੀ ਹੈ ਜੀ। ਤੇ
ਕੋਈ ਅਜਿਹਾ ਗੀਤ ਹੈ, ਅਜਿਹਾ ਖੇਤਰ ਹੈ ਜਿਹੜਾ ਤੁਸੀਂ ਨਾ ਗਾਇਆ ਹੋਵੇ?
ਮੈਂ ਹਰ ਵਰਗ ਦਾ ਗੀਤ ਗਾਇਆ ਸੀ। ਮੇਰੇ ਜਿਵੇਂ ਬਿਜਲੀ ਮਹਿਕਮੇ ਤੇ ਆ ਗਿਆ ਸੀ, ਉਹਦਾ ਬੋਲ ਹੀ ਹਾਏ ਤੇਰੇ ਮਗਰੋਂ ਦੀ ਗੱਲ ਸੁਣਾਵਾਂ ਵੇ, ਨਾਲੇ ਤੈਥੋਂ ਵੀ ਘਬਰਾਵਾਂ ਵੇ, ਨਾਲੇ ਤੈਥੋਂ ਵੀ ਘਬਰਾਵਾਂ ਵੇ, ਮੇਰੀ ਦਾਲ ਚੁੱਲ੍ਹੇ ਤੇ ਸੜੀ ਗਈ, ਮੀਟਰ ਚੋਂ ਕੁੰਡੀਆਂ ਲਾਉਂਦੀ ਸੀ, ਮੈਂ ਰੰਗੇ ਹੱਥੀਂ ਫੜੀ ਗਈ। ਤੂੰ ਇਹ ਕੀ ਪੰਗਾ ਪਾਇਆ ਨੀ, ਇਹ ਪੁੱਠਾ ਕੰਮ ਚਲਾਇਆ ਨੀ, ਤੈਨੂੰ ਪਤਾ ਮੰਦਾ ਕਿੰਨਾ ਚੱਲਦਾ ਏ, ਪੈਸੇ ਦੀ ਕਿੰਨੀ ਲੋੜ ਕੁੜੇ, ਮੈਂ ਕਿਵੇਂ ਭਰੂ ਹਰਜਾਨਾ ਨੀ, ਪਹਿਲਾਂ ਹੀ ਝੁੱਗਾ ਚੌੜ ਕੁੜੇ।
ਅੱਛਾ, ਤੁਸੀਂ ਚੱਲਦੀ ਇੰਟਰਵਿਊ ਦੇ ਵਿੱਚ ਚੈਲੰਜ ਕਰਤਾ ਵੀ ਮੈਂ ਅਜਿਹਾ ਗੀਤ ਕਦੇ ਨਹੀਂ ਗਾਇਆ, ਨਾ ਮੈਂ, ਹਨਾ?
ਨਹੀਂ ਗਾਇਆ ਜੀ, ਨਾ ਗਾਉਣਾ ਜੀ।
ਤੇ ਇੱਕ ਨਾ ਅਕਸਰ ਹੀ ਡਰਾਈਵਰੀ ਦਾ ਮਹਿਕਮਾ ਹੈ।
ਹਾਂਜੀ।
ਤੇ ਡਰਾਈਵਰੀ ਤੇ ਕੋਈ ਗੀਤ ਲਿਖਿਆ? ਕਿਹੋ ਜਿਹਾ ਲਿਖਿਆ?
ਹਾਂ, ਮੈਂ ਥੋੜਾ ਜਿਹਾ ਸੁਣਾਉਣਾ ਹੈ ਤੁਹਾਨੂੰ, ਤੁਸੀਂ ਸੁਣੋਗੇ ਜੀ ਬਸ ਤੁਹਾਨੂੰ ਆਪੇ ਪਤਾ ਲੱਗ ਜੂ। ਹੋ ਕਾਹਦੀ ਜ਼ਿੰਦਗੀ ਹੁੰਦੀ ਐ ਡਰਾਈਵਰਾਂ ਦੀ, ਘਰੋਂ ਨਿਕਲ ਕੇ ਬੇਆਰਾਮ ਰਹਿਣਾ। ਇੱਕ ਝਿੜਕ ਸਹਿਣੀ ਤੇ ਦੂਜੀ ਮਾਰ ਖਾਣੀ, ਤੇ ਤੀਜਾ ਮਾਲਕ ਦੇ ਸਦਾ ਗੁਲਾਮ ਰਹਿਣਾ। ਭਾਵੇਂ ਕਰੀਏ ਚੰਗਿਆੜਿਆ ਨਿੱਤ ਧੂਫ ਬੱਤੀ, ਤੇ ਨਜ਼ਰਾਂ ਲੋਕਾਂ ਦੀਆਂ ਵਿੱਚ ਬਦਨਾਮ ਰਹਿਣਾ। ਉਹਦੇ ਬੋਲ ਸੀ। ਓਏ ਹਜੇ ਮਿਲੀ ਨਾ ਨੀ ਗੱਡੀ, ਆਸ ਰੱਖੀ ਬੈਠਾ ਵੱਡੀ। ਉਹ ਮਿਲੀ ਨਾ ਨੀ ਗੱਡੀ, ਆਸ ਰੱਖੀ ਬੈਠਾ ਵੱਡੀ। ਜਦੋਂ ਮਾਰੂ ਪਿੰਡ ਗੇੜਾ ਵੇਖੀਂ ਹੱਥ ਜੱਟ ਦੇ। ਨੀ ਅਸੀਂ ਢਾਬਿਆਂ ਤੇ ਰਾਤਾਂ, ਉਹ ਢਾਬਿਆਂ ਤੇ ਰਾਤਾਂ ਮੌਜ ਨਾਲ ਕੱਟਦੇ ਨੀ ਬਿੱਲੋ ਹੋਟਲਾਂ ਤੇ ਰਾਤਾਂ। ਉਹ ਤੇਰੀ ਯਾਦ ਵਿੱਚ ਰਹਿੰਦੀ ਮੈਂ ਤਾਂ ਹਾਰਦੀ, ਰਹਿੰਦੀ ਬਾਣ ਦੇ ਪਿੰਜੇ ਤੇ ਪਾਸੇ ਮਾਰਦੀ। ਮੈਨੂੰ ਤੇਰਿਆਂ ਵਿਛੋੜਿਆਂ ਨੇ ਮੈਨੂੰ ਪੱਟਿਆ। ਵੇ ਚੰਨਾ ਦੱਸ ਕਲਕੱਤੇ ਜਾ ਕੇ, ਦੱਸ ਕਲਕੱਤੇ ਜਾ ਕੇ ਕੀ ਖੱਟਿਆ। ਵੇ ਚੰਨਾ ਦੱਸ ਕਲਕੱਤੇ ਜਾ ਕੇ। ਉਹ ਗੱਡੀ ਲੈ ਕੇ ਰੇਸ਼ਮ ਪੰਜਾਬ ਜਦੋਂ ਆਊਗਾ, ਨੀ ਤੇਰੇ ਕੋਲੇ ਬਿੱਲੋ ਗਿੱਲ ਰਾਤ ਰਹਿ ਕੇ ਜਾਊਗਾ। ਅਸੀਂ ਹੋਟਲਾਂ ਤੇ ਬੋਤਲਾਂ ਦੇ ਡੱਟ ਪੱਟ ਦੇ, ਨੀ ਅਸੀਂ ਢਾਬਿਆਂ ਤੇ ਰਾਤਾਂ, ਉਹ ਢਾਬਿਆਂ ਤੇ ਰਾਤਾਂ ਮੌਜ ਨਾਲ ਕੱਟਦੇ ਨੀ ਬਿੱਲੋ ਹੋਟਲਾਂ ਤੇ ਰਾਤਾਂ।
ਇੱਕ ਨਾ ਸਤਨਾਮ ਚੰਗਿਆੜਾ ਜੀ ਉਸਤਾਦ ਦਾ ਗੀਤ ਸੀ, ਮਾਵਾਂ ਕੋਲ ਦੁੱਧ ਚੁੰਘ ਕੇ, ਉਹ
ਹਾਂਜੀ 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 ਹਾਂਜੀ, ਜ਼ਰੂਰ ਜ਼ਰੂਰ ਜ਼ਰੂਰ।
ਵੀ ਸੁਣਾ ਦਿਓ।
ਭੋਲੀ ਜਾਤ ਤੇ ਹੁੰਦੀ ਆ ਕਬੂਤਰਾਂ ਦੀ, ਤੇ ਖਚਰਾ ਪੰਛੀ ਨਹੀਂ ਕੋਈ ਕਾਂ ਜੈਸਾ। ਹੁੰਦੇ ਸਿੰਬਲ ਦੇ ਰੁੱਖ ਵੀ ਬਹੁਤ ਉੱਚੇ, ਤੇ ਉੱਚਾ ਨਾਂ ਨੀ ਕੋਈ ਰੱਬ ਦੇ ਨਾਂ ਜੈਸਾ। ਦੁੱਧ ਰਿੜਕੇ ਨੇ ਸੱਤ ਸਮੁੰਦਰਾਂ ਦੇ, ਤੇ ਦੁੱਧ ਹੈ ਨੀ ਕਪਲਾ ਗਾਂ ਜੈਸਾ। ਭਾਵੇਂ ਦਰਖਤ ਉੱਗਦੇ ਬਹੁਤ ਚੰਗਿਆੜਿਆ ਵੇ, ਤੇ ਨਸ਼ਾ ਹੈ ਨੀ ਮਾਂ ਦੀ ਛਾਂ ਜੈਸਾ। ਉਹਨਾਂ ਦੇ ਬੋਲ ਸੀ। ਐ ਧੋਤੇ ਤੇਰੇ ਪੋਤੜੇ ਬਥੇਰੀ ਪੂੰਜੀ ਗੰਦਗੀ, ਵੇ ਬੁੱਢੀ ਹੋ ਕੇ ਕਰਾਂ ਤੇਰੀ ਜ਼ਿੰਦਗੀ ਲਈ ਬੰਦਗੀ। ਤੈਂ ਮੇਰੀ ਗੋਦੀ 'ਚ ਬਥੇਰਾ ਮੌਜ ਮਾਣੀ, ਹੈ ਮਾਵਾਂ ਕੋਲੋਂ ਦੁੱਧ ਚੁੰਘ ਕੇ ਵੇ ਲੋਕੋ ਪੁੱਤ ਨੀ ਪਿਲਾਉਂਦੇ ਕਈ ਪਾਣੀ। ਵੇ ਮਾਵਾਂ ਕੋਲੋਂ ਦੁੱਧ ਚੁੰਘ ਕੇ। ਉਹ ਤੈਨੂੰ ਕੰਬਲਾਂ 'ਚ ਰੱਖਦੀ ਲਪੇਟ ਲਾ ਲਵੇ, ਜਦੋਂ ਲੱਗੇ ਠੰਡ ਲਾਵਾਂ ਤੈਨੂੰ ਹਿੱਕ ਨਾਲ ਵੇ। ਐ ਸਿਆਲ ਦੇ ਮਹੀਨੇ ਮੈਨੂੰ ਲੱਗਦਾ ਏ ਪਾਲਾ, ਵੇ ਠੰਡ ਲੱਗਦੀ ਮੋਰੀਆਂ ਥਾਣੀ। ਐ ਮਾਵਾਂ ਕੋਲੋਂ ਦੁੱਧ ਚੁੰਘ ਕੇ ਲੋਕੋ ਪੁੱਤ ਨੀ ਪਿਲਾਉਂਦੇ ਪਾਣੀ। ਵੇ ਮਾਵਾਂ ਕੋਲੋਂ ਦੁੱਧ ਚੁੰਘ ਕੇ।
ਅੱਛਾ ਬਾਜ਼ ਸਿੰਘ ਬਾਜ਼ ਜੀ, ਅੱਜ ਕੱਲ੍ਹ ਜਿਹੜੀ ਤੁਹਾਡੀ ਰਿਹਾਇਸ਼ ਹੈ, ਉਹ ਕਿਹੜੀ ਜਗ੍ਹਾ ਤੇ ਕਿੱਥੇ ਰਿਹਾਇਸ਼ ਹੈ?
ਹਾਂਜੀ ਹਾਂਜੀ,
ਜੇਕਰ ਸਰੋਤਿਆਂ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ, ਕੰਟੈਕਟ ਕਰਨਾ ਹੋਵੇ, ਪ੍ਰੋਗਰਾਮ ਦੀ ਬੁਕਿੰਗ ਕਰਾਉਣੀ ਹੋਵੇ, ਤਾਂ ਉਹਦੇ ਵਾਸਤੇ ਆਪਣਾ ਜਿਹੜਾ ਨੰਬਰ ਹੈ, ਦੋ ਵਾਰ ਬੋਲੋ।
ਮੈਂ ਜਗਰਾਉਂ ਮੈਂ ਜਗਰਾਉਂ ਰਹਿੰਦਾ ਜੀ। ਮੇਰਾ ਫੋਨ ਨੰਬਰ 9815577449 ਜੀ, 9815577449 ਜੀ।
ਅੱਛਾ ਬਾਜ਼ ਸਿੰਘ ਬਾਜ਼ ਜੀ, ਜਿਹੜੇ ਗੀਤ ਨੇ ਬਾਜ਼ ਨੂੰ ਬਾਜ਼ ਸਿੰਘ ਬਾਜ਼ ਬਣਾਇਆ ਤੇ ਰਾਤੋਂ ਰਾਤ ਸਟਾਰ ਬਣਾਤਾ, ਹਨਾ?
ਹਾਂਜੀ ਜੀ ਜੀ ਜੀ, ਸਹੀ ਗੱਲ।
ਮੇਰੀ ਗੱਲ ਤੁਸੀਂ ਸਮਝ ਹੀ ਗਏ ਹੋਵੋਗੇ।
ਹਾਂ, ਸਮਝ ਗਏ, ਸਮਝ ਗਏ।
ਕੀ ਕਹਿਣਾ ਪਿਆ ਮੈਂ?
ਹੋ ਲੱਗਦੀ ਤੂੰ ਮੱਕੀ ਦੀ ਛੱਲੀ ਨੀ ਕੱਲੀ, ਦੱਸ ਕਿੱਧਰ ਨੂੰ ਚੱਲੀ? ਮੇਰਾ ਦਿਲ ਤੇਰੇ ਤੇ ਆ ਗਿਆ, ਮੈਂ ਤੈਨੂੰ ਗੱਲ ਸਮਝਾਵਾਂ ਨੀ। ਆ ਬੈਠ ਬੁੜੇ ਦੇ ਟਾਂਗੇ ਤੇ ਤੈਨੂੰ ਸੈਰ ਕਰਾਵਾਂ ਨੀ, ਆ ਬੈਠ ਬੁੜੇ ਦੇ ਟਾਂਗੇ ਤੇ ਤੈਨੂੰ ਸੈਰ ਕਰਾਵਾਂ ਨੀ। ਕੀ ਕਹਿਣਾ ਬਾਬਾ ਮੈਨੂੰ ਵੇ, ਭੋਰਾ ਸ਼ਰਮ ਨਹੀਂ ਹੈ ਤੈਨੂੰ? ਹੱਥ ਧੋ ਕੇ ਪਿੱਛੇ ਪੈ ਗਿਆ, ਮੈਂ ਤੇਰੇ ਪਿੰਡ ਚੋਂ ਲੰਘੀ ਵੇ। ਬਾਬਾ, ਮੈਂ ਤੇਰੇ ਟਾਂਗੇ ਤੋਂ ਪੈਦਲ ਹੀ ਚੰਗੀ ਵੇ।
ਇੱਕ ਤੁਹਾਡਾ ਬਰਗਰ ਵਾਲਾ ਗੀਤ ਵੀ ਸੀਗਾ।
ਹਾਂਜੀ। ਤੂੰ ਰੋਜ਼ ਸ਼ਹਿਰ ਤੋਂ ਆਉਣਾ ਵੇ, ਨਾ ਖਾਣ ਨੂੰ ਚੀਜ਼ ਲਿਆਉਣਾ ਵੇ। ਗੱਲ ਸੁਣ ਲੈ ਮੇਰੇ ਹਾਣ ਦਿਆ, ਮੈਂ ਖਾਲੀ ਹੱਥ ਲਮਕਾਉਂਦਾ ਵੇ। ਹੁਣ ਖੱਟੀਆਂ ਮਿੱਠੀਆਂ ਚੀਜ਼ਾਂ ਖਾਣ ਨੂੰ ਜੀ ਮੇਰਾ ਹੀ ਚਾਹੁੰਦਾ। ਉਹ ਨਾ ਚੀਜ਼ ਬਜ਼ਾਰੂ ਖਾਇਆ ਕਰ, ਬਹੁਤਾ ਨਾ ਜੀ ਲਲਚਾਇਆ ਕਰ। ਕਿਉਂ ਗੁੱਸੇ ਹੋ ਗਈ ਹਾਣ ਦੀਏ ਨੀ ਮੇਰੀ ਹੁਸਨ ਦੀਏ ਸਰਕਾਰੇ। ਤੀਹਾਂ ਦੇ ਬਰਗਰ ਵਰਗਾ ਨੀ ਤੇਰਾ ਪਹਿਲਾਂ ਹੀ ਮੂੰਹ ਮਟਿਆਰੇ, ਤੀਹਾਂ ਦੇ ਬਰਗਰ ਵਰਗਾ ਨੀ ਤੇਰਾ ਪਹਿਲਾਂ ਹੀ ਮੂੰਹ ਮਟਿਆਰੇ। ਐ ਲੋਕੀ ਖਾਂਦੇ ਚਾਵਾਂ ਨਾਲ ਤੇ ਘਰ ਵੀ ਲੈ ਕੇ ਆਉਂਦੇ ਨੇ ਵੇ, ਤੇਰੇ ਵਰਗੇ ਮੱਖੀ ਚੂਸ ਨਾ ਪੈਸਾ ਖਰਚਣਾ ਚਾਹੁੰਦੇ ਨੇ। ਨਿੱਤ ਵੇਖ ਵੇ ਜੇਠ ਜਠਾਣੀ ਨੂੰ ਹੈ ਪੀਜ਼ਾ ਰਹੇ ਖਵਾਉਂਦਾ ਵੇ, ਹੁਣ ਖੱਟੀਆਂ ਮਿੱਠੀਆਂ ਚੀਜ਼ਾਂ ਖਾਣ ਨੂੰ ਜੀ ਮੇਰਾ ਹੀ ਚਾਹੁੰਦਾ। ਉਹ ਦੇਖਣ ਨੂੰ ਚੰਗੇ ਲੱਗਦੇ ਨੇ ਤੇ ਸਿਹਤ ਲਈ ਹਾਨੀਕਾਰਕ ਕੁੜੇ। ਤੂੰ ਫਲ ਫਰੂਟ ਜਿਹਾ ਖਾਇਆ ਕਰ, ਚਿਹਰੇ ਤੇ ਆਊ ਨਿਖਾਰ ਕੁੜੇ। ਜੋ ਪਰਮ ਨਿਮਾਣਾ ਖਾਰੇ ਦਾ, ਉਹਦੀ ਮੰਨ ਲੈ ਗੱਲ ਮਟਿਆਰੇ। ਤੀਹਾਂ ਦੇ ਬਰਗਰ ਵਰਗਾ ਨੀ ਤੇਰਾ ਪਹਿਲਾਂ ਹੀ ਮੂੰਹ ਮਟਿਆਰੇ, ਤੀਹਾਂ ਦੇ ਬਰਗਰ ਵਰਗਾ ਨੀ ਤੇਰਾ ਪਹਿਲਾਂ ਹੀ ਮੂੰਹ ਮਟਿਆਰੇ।
ਅੱਛਾ, ਆਉਣ ਵਾਲੇ ਸਮੇਂ ਦੇ ਵਿੱਚ ਸਰੋਤਿਆਂ ਦੀ ਝੋਲੀ ਦੇ ਵਿੱਚ ਕੋਈ ਡਿਊਟ ਗੀਤ ਨਵੇਂ ਪਾ ਰਹੇ ਹੋ? ਕਿੰਨੇ ਕੁ
ਹਾਂਜੀ ਹਾਂਜੀ, ਪਾ ਰਿਹਾ ਜੀ, ਪਾ ਰਿਹਾ ਜੀ। ਮੈਂ ਹੋਏ ਪਏ ਤਿੰਨ ਚਾਰ ਗੀਤ, ਉਹ ਵੀਡੀਓ ਕਰੂੰਗਾ ਜੀ ਮੈਂ ਜ਼ਰੂਰ।
ਅੱਛਾ, ਉਹਨਾਂ ਦੇ ਵਿੱਚੋਂ ਕੋਈ?
ਨਹੀਂ, ਇੱਕ ਮੇਰਾ ਉਹ ਸੁਣਾਉਂਗਾ ਜੀ ਮੈਂ, ਠਹਿਰ ਕੇ ਸੁਣਾਊਂ ਤੁਹਾਨੂੰ।
ਅੱਛਾ, ਵੀ ਉਹ ਕਾਪੀਰਾਈਟ ਜਾਂ ਕੋਈ ਕੰਪਨੀ ਨਾਲ ਕੋਈ ਗੱਲਬਾਤ
ਹਾਂਜੀ ਹਾਂਜੀ, ਨਹੀਂ ਹੋ ਜਾਂਦੀ ਹੈ। ਹੁਣ ਮੈਂ ਇੱਕ ਪਿੱਛੇ ਜਿਹੇ ਗੀਤ ਆਇਆ, ਸੋਲੋ ਆਇਆ ਸੀ।
ਹਾਂਜੀ।
ਉਹ ਜਿਵੇਂ ਤੁਸੀਂ ਗਾਇਕੀ ਦਾ ਕਰਿਆ, ਮੈਂ ਅੱਜ ਕੱਲ੍ਹ ਦੇ ਮੈਂ ਵੀ ਗਾਤਾ ਜੀ ਇੱਕ ਉਹੀ।
ਅੱਛਾ।
ਉਹਦੇ ਬੋਲ ਸੀਗੇ ਜੀ। ਉਹ ਯਾਰਾਂ ਮੇਰਿਆਂ ਨੂੰ ਹੋਣਾ ਚਾਅ ਮਿੱਠੀਏ, ਨੀ ਦੇਣਗੇ ਡਵੇਡਾਂ ਸਾਰੇ ਪਾ ਮਿੱਠੀਏ। ਉਹ ਦੰਦ ਵੈਰੀਆਂ ਦੇ ਜੁੜੇ ਹੋਣਗੇ, ਪਊਗੀ ਕਲੇਜੇ ਸਿੱਧੀ ਖੋਹ ਨੀ। ਤੇਰੇ ਯਾਰ ਦੀ ਚੜ੍ਹਾਈ ਹੁੰਦੀ ਵੇਖ ਕੇ ਕਈਆਂ ਦੇ ਤਾਂ ਹੋਣੇ ਬੀਪੀ ਲੋ ਨੀ। ਇਹ ਆਇਆ ਜੀ ਮੇਰਾ ਹੁਣ।
ਅੱਛਾ, ਜਾਂਦੇ ਜਾਂਦੇ ਸਰੋਤਿਆਂ ਨੂੰ ਇੱਕ ਦੋ ਗੀਤ ਹੋਰ ਸੁਣਾ ਕੇ ਤੇ ਫਿਰ ਆਪਾਂ ਇਜਾਜ਼ਤ ਲਵਾਂਗੇ ਸਰੋਤਿਆਂ ਤੋਂ।
ਜ਼ਰੂਰ, ਜ਼ਰੂਰ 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 ਜੀ, ਹੁਕਮ ਕਰੋ ਤੇ।
ਜਿਹੜੇ ਤੁਹਾਨੂੰ ਮਨਪਸੰਦ ਹੈ।
ਲਓ ਜੀ, ਮੈਂ ਸੁਣਾਉਣਾ ਤੁਹਾਨੂੰ ਫਿਰ। ਓਏ 8 ਵਜੇ ਤੂੰ ਕੀ ਕਰਦੀ ਸੀ? ਕੇਸੀ ਨਹਾਉਂਦੀ ਸੀ ਮਿੱਤਰਾ।
ਓਏ 9 ਕੁ ਵਜੇ ਮੈਂ ਫੇਰ ਸੀ ਆਇਆ, ਵਾਲ ਸੁਕਾਉਂਦੀ ਸੀ ਮਿੱਤਰਾ। ਉਹ ਤੀਜੀ ਵਾਰੀ ਵੇਖੀ ਸੀ ਭਾਬੀ ਤੋਂ ਤੇਲ ਲਵਾਉਂਦੀ ਨੀ ਗੇੜੇ ਮਿੱਤਰਾਂ ਦੇ, ਤੂੰ ਜਾਣ ਜਾਣ ਮਰਵਾਉਂਦੀ ਨੀ ਗੇੜੇ ਮਿੱਤਰਾਂ ਦੇ। ਵੇ ਪਿੱਪਲ ਥੱਲੇ ਕੀ ਕਰਦਾ ਸੀ? ਮੈਂ ਤਾਸ਼ ਖੇਡਦਾ ਸੀ ਬੱਲੀਏ। ਵੇ ਰਾਤ ਬੜੇ ਲਲਕਾਰੇ ਮਾਰੇ, ਬਹੁਤੀ ਲਈ ਸੀ ਪੀ ਬੱਲੀਏ। ਰਾਤ ਬੜੇ ਲਲਕਾਰੇ ਮਾਰੇ, ਬਈ ਸੋਨੂ ਲੜ ਪਿਆ ਸੀ ਬੱਲੀਏ। ਉਹ ਕੀ ਤੈਨੂੰ ਗਲਤ ਬੋਲਦਾ, ਤੈਨੂੰ ਮਾੜੀ ਕਹਿੰਦਾ, ਮਿਲਦਾ ਰਹਿ ਮਿੱਤਰਾ, ਪਰ ਦਿਲ ਜਿਹਾ ਲੱਗਿਆ ਰਹਿੰਦਾ, ਮਿਲਦਾ ਰਹਿ ਮਿੱਤਰਾ।
ਹਾਂਜੀ, ਇਹ ਸਨ ਪੰਜਾਬੀ ਲੋਕ ਗਾਇਕੀ ਦੇ ਮਹਾਨ ਗੀਤਕਾਰ, ਲੋਕ ਗਾਇਕ ਬਾਜ਼ ਸਿੰਘ ਬਾਜ਼। ਸੋ ਮੈਂ ਤੁਹਾਡਾ ਆਪਣਾ ਗੁਰਚਰਨ ਸਿੰਘ ਰਾਜੂ ਫਿਕਰਮੰਦ ਮੀਡੀਆ ਤੋਂ। ਤੁਸੀਂ ਪ੍ਰੋਗਰਾਮ ਵੇਖ ਰਹੇ ਹੋ ਸਾਡਾ ਜ਼ਿੰਦਗੀ ਤੇ ਗੱਲਾਂ। ਸੋ ਜ਼ਿੰਦਗੀ ਤੇ ਗੱਲਾਂ ਦੇ ਵਿੱਚ ਅਸੀਂ ਕੋਸ਼ਿਸ਼ ਕਰਦੇ ਹਾਂ ਹਰ ਤਰ੍ਹਾਂ ਦੇ ਰੰਗ ਆ ਜਿਹੜੇ ਤੁਹਾਡੇ ਰੂਬਰੂ ਕਰਨ ਦੀ। ਤੇ ਸੋ ਅਸੀਂ ਉਮੀਦ ਕਰਦੇ ਹਾਂ ਕਿ ਜਿਹੜੀ ਸਾਡੀ ਅੱਜ ਦੀ ਇੰਟਰਵਿਊ, ਅੱਜ ਦੀ ਮੁਲਾਕਾਤ ਆ, ਤੁਹਾਨੂੰ ਬਹੁਤ ਪਸੰਦ ਲੱਗੀ ਹੋਵੇਗੀ। ਸੋ ਤਦ ਤੱਕ ਲਈ ਮੈਨੂੰ ਤੇ ਮੇਰੇ ਕੈਮਰਾਮੈਨ ਨਿਰਮਲ ਸਿੰਘ ਨਿਹਾਲ ਨੂੰ ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ, ਮਿਹਰਬਾਨੀ, ਸ਼ੁਕਰੀਆ।